ਦੀਦੀ ਤੁਸੀਂ, ਸ਼ੁਕਰ ਹੈ ਤੁਸੀਂ ਵੀ ਕਿਤੇ ਘਰੇ ਆਏ ਹੋ ਤੇ ਮੈਨੂੰ ਦੇਖ ਕੇ ਖੁਸ਼ ਹੋਏ ਆ, ਨਹੀਂ ਤਾਂ ਮੈਨੂੰ ਇਦਾਂ ਹੀ ਲੱਗਦਾ ਸੀ ਕਿ ਤੁਸੀਂ ਮੇਰੇ ਨਾਲ ਗੁੱਸੇ ਹੀ ਰਹਿਣਾ।
ਠੀਕ ਹੈ, ਮੈਂ ਮੰਨਦੀ ਹਾਂ ਕਿ ਮੈਂ ਭੈਣ ਭਰਾਵਾਂ ਵਿੱਚੋਂ ਵੱਡੀ ਹਾਂ, ਮੇਰੇ ਕੋਲੋਂ ਵੀ ਤਾਂ ਗਲਤੀ ਹੋ ਹੀ ਸਕਦੀ ਹੈ। ਇਹ ਜ਼ਰੂਰੀ ਥੋੜ੍ਹੀ ਹੈ ਕਿ ਜੋ ਮੈਂ ਕੀਤਾ ਹੈ, ਉਹ ਸਹੀ ਹੋਊਗਾ।
ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਜਿਹੜੀ ਵੀ ਜਿੱਦ ਫੜੀ ਹੈ ਨਾ, ਉਹਨੂੰ ਪੁਗਾ ਕੇ ਹੀ ਛੱਡਦੇ ਹੋ, ਤੇ ਫਿਰ ਮੈਨੂੰ ਇਦਾਂ ਹੀ ਲੱਗਿਆ ਸੀਗਾ ਕਿ ਹੁਣ ਤੁਸੀਂ ਆ ਮੇਰੇ ਵਿਆਹ ਵਾਲੀ ਜਿੱਦ ਫੜ ਲਈ ਹੈ ਤੇ ਇਹਨੂੰ ਪੂਰੀ ਕਰਕੇ ਹੀ ਹਟੋਗੇ।
ਉਹ ਤਾਂ ਮੈਨੂੰ ਇੱਕ ਡਰ ਸੀ ਕਿ ਮਾਮੇ ਤੈਨੂੰ ਕੁਝ ਕਹਿਣ ਨਾ, ਪਰ ਤੈਨੂੰ ਵੀ ਤਾਂ ਪਤਾ ਹੀ ਹੈ ਕਿ ਜਦੋਂ ਮਾਮੇ ਮੰਮੀ ਨੂੰ ਕੁਝ ਕਹਿੰਦੇ ਆ ਤੇ ਸਾਡੇ ਤੋਂ ਕਿੱਥੇ ਜਰਿਆ ਜਾਂਦਾ ਹੈ।
ਦੀਦੀ, ਕਈ ਪੁਆਇੰਟਸ ਤੇ ਨਾ ਇੱਥੇ ਆਪਾਂ ਵੀ ਗਲਤ ਆ। ਮਾਮਿਆਂ ਨੇ ਤਾਂ ਮੰਮੀ ਨੂੰ ਅੱਜ ਤੱਕ ਕੁਝ ਵੀ ਨਹੀਂ ਕਿਹਾ, ਕਹਿੰਦੀਆਂ ਤਾਂ ਮਾਮੀਆਂ ਨੇ, ਤੇ ਹੁਣ ਉਹਨਾਂ ਨੂੰ ਸਾਂਭਣਾ ਨਾਨੀ ਦੀ ਡਿਊਟੀ ਹੈ।
ਜ਼ਰੂਰੀ ਨਹੀਂ ਰੀਆ ਕਿ ਮਾਮੇ ਮੰਮੀ ਨੂੰ ਕੁਝ ਕਹਿਣ ਤੇ ਮਾਮੇ ਸਹੀ ਹੈ। ਅੱਜ ਤੱਕ ਮਾਮੇ ਖੜੇ ਵੀ ਕਿੱਥੇ ਆ ਸਾਡੇ ਨਾਲ?
ਕੋਈ ਗੱਲ ਨਹੀਂ, ਪਰਿਵਾਰਾਂ ਦੇ ਵਿੱਚ ਮਾੜੇ ਮੋਟੇ ਮਨਮੁਟਾਵ ਤਾਂ ਚੱਲਦੇ ਰਹਿੰਦੇ ਆ। ਸ਼ੁਰੂ ਤੋਂ ਲੈ ਕੇ ਐਂਡ ਤੱਕ ਹਰੇਕ ਪਰਿਵਾਰ ਰਲ ਮਿਲ ਕੇ ਰਵੇ, ਇਹ ਚੀਜ਼ ਤਾਂ ਫਿਰ ਪੋਸੀਬਲ ਨਹੀਂ ਨਾ ਹੈਗੀ।
ਸ਼ੁਕਰ ਹੈ ਕਿਤੇ ਤੂੰ ਵੀ ਆਈ ਹੈ।
ਚਲੋ ਆ ਤਾਂ ਗਏ ਨੇ ਦੀਦੀ। ਦੀਦੀ ਨੂੰ ਬਸ ਸਮਝਾਉਣ ਦੀ ਲੋੜ ਸੀਗੀ ਤੇ ਉਹ ਤਾਂ ਤੁਸੀਂ ਜਾ ਕੇ ਸਮਝਾ ਹੀ ਆਏ ਸੀਗੇ। ਹੁਣ ਆਲਮੋਸਟ ਨਾ ਮੈਨੂੰ ਇਦਾਂ ਲੱਗਦਾ ਹੈ ਕਿ ਸਾਰੇ ਰਲ ਮਿਲ ਗਏ ਨੇ ਤਾਂ ਆਪਣਾ ਪਰਿਵਾਰ ਵੀ ਇੱਕ ਹੋ ਹੀ ਗਿਆ।
ਚੱਲ ਰੀਆ ਬੇਟਾ, ਮੰਜਾ ਡਾ ਦੇ। ਅੱਜ ਵੀ ਤੂੰ ਕੱਲੀ ਆ ਗਈ ਹੈ, ਕਮ ਸੇ ਕਮ ਬੱਚਿਆਂ ਨੂੰ ਨਾਲ ਲਿਆਇਆ ਕਰ, ਉਹਨਾਂ ਨੂੰ ਵੀ ਪਤਾ ਚੱਲੇ।
ਕੋਈ ਗੱਲ ਨਹੀਂ ਮੰਮੀ, ਅੱਗੋਂ ਦੀ ਲੈ ਆਇਆ ਕਰਾਂਗੀ ਬੱਚਿਆਂ ਨੂੰ ਨਾਲ।
ਚੱਲ ਬਹਿ ਫੇ।
ਦੀਦੀ, ਚਾਹ ਬਣਾਵਾਂ ਪਹਿਲੇ ਕਿ ਉੱਪਰੋਂ ਪਹਿਲੇ ਵੀਰੇ ਭਾਬੀ ਨੂੰ ਆਵਾਜ਼ ਮਾਰ ਲਵਾਂ?
ਬੁਲਾ ਲਾ ਪਹਿਲੇ ਉਹਨਾਂ ਨੂੰ ਹੀ, ਕਿੰਨੇ ਦਿਨ ਹੋ ਗਏ ਮੈਂ ਉਹਨਾਂ ਨੂੰ ਮਿਲੀ ਵੀ ਨਹੀਂ।
ਠੀਕ ਹੈ। ਵੀਰੇ, ਭਾਬੀ, ਨੀਚੇ ਆ ਜਾਓ, ਗੀਤਾ ਦੀਦੀ ਆਏ ਨੇ।
ਐ ਨਾ ਪੁੱਤ, ਪਵਨ ਆਏਗਾ ਨਾ, ਉਹਨੂੰ ਥੋੜਾ ਨਾ ਸਮਝਾਈ। ਸਵੇਰ ਦਾ ਜਿੱਦ ਪਿਆ, ਮਾਮਿਆਂ ਵੱਲ ਚੱਲੋ, ਮਾਮਿਆਂ ਵੱਲ ਚੱਲੋ। ਆ ਜਿਹੜਾ ਲਵਪ੍ਰੀਤ ਦਾ ਰੋਲਾ ਪਿਆ ਹੋਇਆ ਨਾ, ਉਹਦੇ ਕਰਕੇ ਆਪਾਂ ਉੱਧਰ ਵੀ ਤਾਂ ਨਹੀਂ ਜਾ ਸਕਦੇ।
ਆ ਜਾ। ਤੇ ਫੇਰ ਕੀ ਹੋਇਆ ਮੰਮੀ, ਕਿੰਨੇ ਦਿਨ ਹੋ ਗਏ ਮਾਮਿਆਂ ਵੱਲ ਗਏ ਵੀ ਨਹੀਂ, ਤੇ ਮੈਂ ਕਹਿੰਦਾ ਸੀ ਦੀਦੀ ਨੇ ਅੱਜ ਜਾਣਾ ਹੀ ਹੈ ਤੇ ਆਪਾਂ ਮਾਮੇ ਵੱਲ ਜਾ ਜਾਂਦੇ ਆ। ਕਿਉਂ ਬਣਦਾ ਨਹੀਂ ਮਾਮੇ ਵੱਲ ਜਾਣਾ?
ਮਾਮਿਆਂ ਵੱਲ ਨਾ ਬਾਅਦ ਚ ਜਾਇਓ, ਪਹਿਲੇ ਨਾ ਲਵਪ੍ਰੀਤ ਨੂੰ ਫੋਨ ਕਰੋ ਵੀ ਕੁੜੀ ਠੀਕ ਵੀ ਰਹਿ ਰਹੀ ਹੈ ਕਿ ਨਹੀਂ।
ਮੰਮੀ, ਲਾਪੀ ਤਾਂ ਆਪਣੇ ਘਰੇ ਠੀਕ ਹੈ, ਚੱਕਰ ਇਹ ਹੈ ਨਾ ਉਧਰ ਕਿਰਨ ਆਈ ਬੈਠੀ ਹੈ, ਤੇ ਤੁਹਾਨੂੰ ਇੱਕ ਵਾਰ ਕਿਰਨ ਦਾ ਹਾਲ ਚਾਲ ਪੁੱਛਣ ਜਾਣਾ ਚਾਹੀਦਾ, ਨਹੀਂ ਤਾਂ ਫਿਰ ਐਵੇਂ ਮਾਮੇ ਗੁੱਸਾ ਕਰਨਗੇ ਵੀ ਸਾਡੀ ਧੀ ਘਰੇ ਆਈ ਬੈਠੀ ਹੈ ਤੇ ਭੈਣ ਸਾਡੀ ਨੂੰ ਫਿਕਰ ਕੋਈ ਨਹੀਂ।
ਉੱਧਰ ਜਾਣ ਨੂੰ ਨਾ ਰਹਿਣ ਦੇ, ਮਾਮੀਆਂ ਨੇ ਨਾ ਕਿਰਨ ਨੂੰ ਦੇਖ ਦੇਖ ਕੇ ਤੈਨੂੰ ਘੂਰੀਆਂ ਵੱਟੀਆਂ ਜਾਣੀਆਂ। ਉਹਨਾਂ ਨੇ ਕਹਿਣਾ ਸਾਡੀ ਕੁੜੀ ਘਰ ਆਈ ਹੈ ਤੇ ਇਹਦੀ ਵਜ੍ਹਾ ਕਰਕੇ।
ਨਹੀਂ ਦੀਦੀ, ਕਿਰਨ ਦੀਦੀ ਵੱਲੋਂ ਤਾਂ ਅਸੀਂ ਨਾਨੀ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਕਿਰਨ ਉੱਥੇ ਬਹੁਤੀ ਦੁਖੀ ਸੀਗੀ ਤਾਂ ਅਸੀਂ ਆਪ ਹੀ ਲੈ ਆਏ। ਨਾਲੇ ਰਹੀ ਗੱਲ ਲਵਪ੍ਰੀਤ ਦੀਦੀ ਦੀ, ਉਹਨਾਂ ਵੱਲੋਂ ਤਾਂ ਫਿਰ ਤੁਸੀਂ ਸਾਰੇ ਟੈਨਸ਼ਨ ਫ੍ਰੀ ਹੋ ਜਾਓ, ਉਹ ਤਾਂ ਆਪਣੇ ਘਰ ਜਮਾ ਓਕੇ ਨੇ।
ਰੀਆ, ਤੂੰ ਇੰਨੇ ਕੌਨਫੀਡੈਂਸ ਨਾਲ ਕਿੱਦਾਂ ਕਹਿ ਸਕਦੀ ਹੈ ਕਿ ਲਵਪ੍ਰੀਤ ਆਪਣੇ ਘਰ ਠੀਕ ਹੈਗੀ ਹੈ? ਕੀ ਪਤਾ ਉਹਨੇ ਫੋਨ ਕਰਕੇ ਉਹ ਗੱਲ ਤੈਨੂੰ ਨਾ ਦੱਸਣੀ ਹੋਵੇ ਜਿਹੜੀ ਉਹਨੂੰ ਦੱਸਣੀ ਚਾਹੀਦੀ ਸੀ।
ਮੰਮੀ ਤੇ ਦੀਦੀ, ਜਿਹੜੀ ਗੱਲ ਦਾ ਡਰ ਸੀ ਨਾ, ਉਹ ਤਾਂ ਹੋ ਚੁੱਕੀ ਸੀ। ਤੁਹਾਨੂੰ ਵੀ ਪਤਾ ਵੀ ਅੱਜੂ ਦੀ ਮਾਂ ਨੇ ਉਹਦਾ ਵਿਆਹ ਧੱਕੇ ਨਾਲ ਕੀਤਾ ਸੀ ਤੇ ਅੱਜੂ ਲਵਪ੍ਰੀਤ ਨਾਲ ਬਿਲਕੁਲ ਖੁਸ਼ ਨਹੀਂ ਸੀਗਾ।
ਬਸ ਫਿਰ ਠੀਕ ਹੈ, ਜੇ ਲਵਪ੍ਰੀਤ ਤੰਗ ਹੈ ਨਾ, ਫਿਰ ਆ ਗੱਲ ਨਾ ਬਾਹਰ ਆਉਣ ਵਾਲੀ ਹੋਈ ਹੈ। ਤੇ ਤੂੰ ਰੀਆ ਏਦਾਂ ਕਰ, ਦੋ ਕੁ ਦਿਨ ਨਾ ਦੀਦੀ ਘਰ ਜਾ ਆ।
ਭਾਈ, ਪਾ ਚਾਨਣਾ ਇਹਨਾਂ ਨੂੰ, ਜਿਹੜਾ ਤੁਸੀਂ ਕੱਲ ਜਾ ਕੇ ਉਹਨੂੰ ਸਮਝਾ ਕੇ ਆਏ ਹੋ, ਦੱਸ ਡਿਟੇਲ 'ਚ।
ਮੰਮੀ, ਲਵਪ੍ਰੀਤ ਦੀਦੀ ਦਾ ਫੋਨ ਤਾਂ ਵੀਰੇ ਨੂੰ ਆ ਹੀ ਗਿਆ ਸੀ ਕਿ ਉਹ ਖੁਸ਼ ਨਹੀਂ ਹੈਗੇ, ਪਰ ਫਿਰ ਮੈਂ ਤੇ ਭਾਬੀ ਕੱਲ ਪਾਰਕ ਦੇ ਵਿੱਚ ਗਏ ਸੀ। ਉੱਥੇ ਸਾਨੂੰ ਅੱਜੂ ਤੇ ਲਵਪ੍ਰੀਤ ਦੀਦੀ ਦੋਵੇਂ ਮਿਲੇ। ਫਿਰ ਮੈਂ ਅੱਜੂ ਦੇ ਚੰਗੇ ਕੰਨ ਖਿੱਚੇ ਕਿ ਜਦ ਤੇਰੀ ਮਾਂ ਨੇ ਤੇਰਾ ਵਿਆਹ ਕਰ ਹੀ ਦਿੱਤਾ, ਫਿਰ ਤੂੰ ਆਪਣੀ ਵਾਈਫ ਨਾਲ ਖੁਸ਼ ਰਹਿ, ਤੇ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਉਹ ਆਪਣੀ ਵਾਈਫ ਦੇ ਨਾਲ ਪੂਰਾ ਖੁਸ਼ ਹੈ।
ਪਰ ਫੇਰ ਵੀ ਬੇਟਾ, ਤੁਹਾਨੂੰ ਦੋਨਾਂ ਨੂੰ ਨਾ ਪਾਰਕ 'ਚ ਜਾਣਾ ਨਹੀਂ ਚਾਹੀਦਾ ਸੀ। ਤੇ ਜੇ ਅੱਜੂ ਆਪਣੀ ਮਾਂ ਨੂੰ ਕਹਿ ਦਿੰਦਾ ਵੀ ਦੋਨਾਂ ਨੇ ਮੈਨੂੰ ਦਬਾਅ ਪਾਇਆ ਸੀਗਾ, ਫੇਰ?
ਨਹੀਂ ਮੰਮੀ, ਮੇਰੇ ਹਿਸਾਬ ਨਾਲ ਸਾਡਾ ਕੱਲ ਪਾਰਕ 'ਚ ਜਾਣਾ ਬਿਲਕੁਲ ਠੀਕ ਸੀਗਾ। ਸਾਡੀ ਜਿਹੜੀ ਜਨਰੇਸ਼ਨ ਹੈ ਨਾ, ਅਸੀਂ ਗੱਲ ਨੂੰ ਫਟਾਫਟ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨੂੰ ਖਿੱਚਦੇ ਨਹੀਂ। ਤੇ ਜਿਹੜੀ ਤੁਹਾਡੀ ਜਨਰੇਸ਼ਨ ਹੈ, ਤੁਸੀਂ ਕਹਿੰਦੇ ਹੋ ਵਿੱਚ ਬੰਦੇ ਪਾ ਲਓ ਜਾਂ ਕੋਈ ਵਿੱਚ ਵੱਡਾ ਬੰਦਾ ਪਾ ਲਓ, ਉਹਦੀ ਸਲਾਹ ਮਸ਼ਵਰੇ ਦੇ ਨਾਲ ਉਸ ਗੱਲ ਨੂੰ ਖਿੱਚਦੇ ਹੋ ਤੇ ਉਹਦੇ ਨਾਲ ਰਿਸ਼ਤੇਦਾਰੀਆਂ ਹੋਰ ਵਿਗੜਦੀਆਂ ਨੇ। ਪਰ ਸਾਡੇ ਅਕੋਰਡਿੰਗ ਜਿਹੜੀ ਗੱਲ ਔਨ the spot ਖਤਮ ਹੋ ਜਾਵੇ, ਉਹ ਜ਼ਿਆਦਾ ਚੰਗੀ ਹੈ।
ਆਹੋ ਮੰਮੀ, ਰੀਆ ਸਹੀ ਕਹੀ ਜਾਂਦੀ ਹੈ। ਆ ਜਿਹੜਾ ਸਾਡਾ ਬੱਚਿਆਂ ਦਾ ਰੋਲਾ ਹੁੰਦਾ ਨਾ, ਅਸੀਂ ਜਲਦੀ ਨਿਬੇੜਦੇ ਹਾਂ ਤੇ ਜਲਦੀ ਖਤਮ ਕਰ ਦਿੰਦੇ ਹਾਂ। ਆ ਤੁਹਾਡੇ ਬੁੜਿਆਂ ਦਾ ਰੋਲਾ ਦੇਖ ਲਓ, ਮਾਮੇ ਨਾਲ ਤੇਰਾ ਰੋਲਾ ਕਦੋਂ ਦਾ ਚੱਲੀ ਜਾਂਦਾ ਚੱਲੀ ਜਾਂਦਾ, ਖਤਮ ਹੀ ਨਹੀਂ ਹੁੰਦਾ ਪਿਆ। ਤੇ ਉਹੋ ਜੀ ਸਾਡੀ ਨਾਨੀ, ਦੋ ਦਬੱਲੇ ਮਾਮੀਆਂ ਦੇ ਕਿਉਂ ਨਹੀਂ ਸੈੱਟ ਹੁੰਦੀਆਂ?
ਆ ਮੇਰੀ ਨੂੰਹ ਵੀ ਖੁਸ਼ ਤੇ ਮੇਰੇ ਤਿੰਨੋਂ ਬੱਚੇ ਵੀ ਖੁਸ਼, ਹੋਰ ਮੈਨੂੰ ਕੀ ਚਾਹੀਦਾ? ਤੇ ਤੇਰੀ ਨਾਨੀ ਦੇ ਵੀ ਬੱਚੇ ਖੁਸ਼ ਤੇ ਉੱਤੋਂ ਨੂੰਹਾਂ ਵੀ ਖੁਸ਼, ਤੇ ਉਹਨੂੰ ਵੀ ਕੀ ਚਾਹੀਦਾ?
ਚਲੋ ਮੰਮੀ, ਹੁਣ ਆਲਮੋਸਟ ਨਾ ਸਭ ਕੁਝ ਕਲੀਅਰ ਹੀ ਹੋ ਗਿਆ। ਦੀਦੀ ਵੀ ਰੀਆ ਨਾਲ ਹੁਣ ਖੁਸ਼ ਹੋ ਗਏ ਨੇ। ਸਾਡੀਆਂ ਫੈਮਿਲੀ 'ਚ ਵੀ ਜਿੰਨੀਆਂ ਪ੍ਰੋਬਲਮ ਸੀ, ਉਹ ਵੀ ਆਲਮੋਸਟ ਸੈੱਟ ਨੇ। ਲਵਪ੍ਰੀਤ ਆਪਣੇ ਘਰ 'ਚ ਵੀ ਸਹੀ ਹੈ। ਬਸ ਹੁਣ ਆਪਾਂ ਨੂੰ ਨਾ ਕਿਰਨ ਵਾਲਾ ਮੁੱਦਾ ਕਿਸੇ ਨਾ ਕਿਸੇ ਕਰਕੇ ਨਾ ਸੌਰਟ ਆਊਟ ਕਰਨਾ ਪੈਣਾ ਆ।
ਨਹੀਂ ਰਾਧਿਕਾ, ਹਜੇ ਇੱਕ ਹੋਰ ਮੁੱਦਾ ਹੈਗਾ ਜਿਹਦੇ ਵਿੱਚ ਮੰਮੀ ਤੈਨੂੰ ਗਲਤ ਸਮਝ ਬੈਠੇ ਸੀਗੇ। ਜਦੋਂ ਘਰ ਵਿੱਚ ਕੋਈ ਮੁੱਦਾ ਚੱਲਦਾ ਹੁੰਦਾ ਹੈ ਨਾ, ਤਾਂ ਉਹਦੇ ਵਿੱਚ ਸਾਰੀ ਗਲਤੀ ਨੂੰਹ ਤੇ ਥੋੜੀ ਸੁੱਟ ਦੇਈਦੀ ਹੈ।
ਜਿਸ ਘਰ 'ਚ ਨਾ ਸੱਸ ਨੂੰਹ ਦੀ ਨੋਕ ਝੋਕ ਨਾ ਨਾ ਹੋਵੇ, ਉਹ ਘਰ ਘਰ ਵੀ ਨਹੀਂ ਲੱਗਦਾ। ਨਾਲੇ ਆਨੀ ਬਾਨੀ ਸਹੀ, ਮੰਮੀ ਨੇ ਮੈਨੂੰ ਮਾੜਾ ਮੋਟਾ ਤਾਨਾ ਮਿਹਣਾ ਤਾਂ ਦਿੱਤਾ।
ਨਹੀਂ ਪੁੱਤ, ਤੈਨੂੰ ਤੇ ਪਿੱਛੋਂ ਹੀ ਮਾਂ ਪਿਓ ਦਾ ਪਿਆਰ ਤੇ ਮਿਲਿਆ ਨਹੀਂ, ਤੇ ਮੈਂ ਤੈਨੂੰ ਸੱਸ ਵਾਲਾ ਨਹੀਂ, ਮਾਂ ਵਾਲਾ ਪਿਆਰ ਤਾਂ ਦੇ ਹੀ ਸਕਦੀ ਹਾਂ। ਚੱਲ ਜੇ ਮਾੜਾ ਮੋਟਾ ਮੈਂ ਤੈਨੂੰ ਗਲਤ ਬੋਲ ਬੈਠੀ ਆ ਨਾ, ਤਾਂ ਮੈਂ ਤੈਨੂੰ ਸੋਰੀ ਮੰਗਦੀ ਹਾਂ।
ਹਾਂਜੀ ਮੰਮੀ, ਕਿਤੇ ਨਾ ਕਿਤੇ ਨਾ ਆਪਾਂ ਸਾਰੇ ਜਣੇ ਬਹੁਤ ਲੱਕੀ ਆ ਕਿ ਭਾਬੀ ਸਾਡੇ ਘਰ ਹੀ ਆਏ ਨੇ। ਨਾਲੇ ਜਦੋਂ ਕੱਲ ਮੈਂ ਅੱਜੂ ਨੂੰ ਸਮਝਾਉਣ ਗਈ ਸੀ ਨਾ, ਮੈਂ ਉਹਨਾਂ ਨਾਲ ਕਿੱਦਾਂ ਗੱਲ ਕੀਤੀ, ਅੱਖਾਂ ਦੇ ਵਿੱਚ ਅੱਖਾਂ ਪਾ ਕੇ ਉਹਨੂੰ ਕਿਵੇਂ ਸਮਝਾਇਆ, ਇਸ ਗੱਲ ਦੀ ਹਿੰਮਤ ਵੀ ਮੈਨੂੰ ਭਾਬੀ ਨੇ ਹੀ ਦਿੱਤੀ ਸੀ। Thank you so much ਭਾਬੀ, ਤੁਸੀਂ ਸਾਡੇ ਘਰ ਚ ਆਏ, ਮੈਨੂੰ ਹਰ ਉਹ ਗੱਲਾਂ ਦੇ ਵਿੱਚ ਸਪੋਰਟ ਕੀਤੀ ਜਿੱਥੇ ਮੈਂ ਨਾਦਾਨ ਸੀ ਤੇ ਮੈਨੂੰ ਸਮਝ ਹੀ ਨਹੀਂ ਸੀ ਉਹਨਾਂ ਗੱਲਾਂ ਦੀ।
ਮੇਰੇ ਵਿਆਹ ਤੋਂ ਬਾਅਦ ਮੈਨੂੰ ਤਾਂ ਮੰਮੀ ਇੱਕ ਚੀਜ਼ ਸਮਝ ਆ ਗਈ ਹੈ, ਬੰਦਾ ਨਾ ਆਪਣੇ ਆਪ 'ਚ ਮਸਤ ਰਵੇ, ਆਪਦੀ ਫੈਮਿਲੀ ਨਾਲ ਖੁਸ਼ ਰਵੇ, ਆਪਦੀ ਮਾਂ ਨਾਲ, ਆਪਦੀ ਭੈਣ ਨਾਲ। ਇਹਨਾਂ ਰਿਸ਼ਤੇਦਾਰੀਆਂ 'ਚ ਕੁਛ ਨਹੀਂ ਪਿਆ। ਵਿਹਲੀਆਂ ਸੂਹਾਂ ਇੱਧਰ ਦੋ, ਸੂਹਾਂ ਇੱਧਰ ਲੋ, ਫਿਰ ਇੱਕ ਦੂਜੇ ਨਾਲ ਕਲੇਸ਼ ਕਰੋ, ਫਿਰ ਇੱਕ ਦੂਜੇ ਨੂੰ ਤਾਨੇ ਮਿਹਣੇ ਮਾਰੋ। ਆਪਣਾ ਪੰਜ ਜਣਿਆਂ ਦਾ ਪਰਿਵਾਰ ਹੈ, ਮੈਂ ਕਹਿੰਦਾ ਸੋਹਣੇ ਰਹੀ ਜਾਂਦੇ ਆ ਤੇ ਸੋਹਣੇ ਇਦਾਂ ਹੀ ਅੱਗੇ ਰਵਾਂਗੇ।
ਤੇਰਾ ਸੋਚਣਾ ਵੀ ਨਾ ਬੇਟਾ ਸਹੀ ਏ। ਜਿਹੜੇ ਰਿਸ਼ਤੇ ਨਾ ਪਿੱਛੋਂ ਜੁੜ ਕੇ ਆਏ ਹੋਣ ਨਾ, ਉਹ ਰਿਸ਼ਤੇ ਇੱਥੇ ਨਿਭਾਉਣੇ ਹੀ ਚਾਹੀਦੇ ਨੇ। ਇਹ ਰਿਸ਼ਤੇ ਉਦੋਂ ਖਤਮ ਹੁੰਦੇ ਨੇ ਜਦੋਂ ਬੰਦਾ ਮਰ ਜਾਂਦਾ ਹੈ।
ਮੰਮੀ ਵੀ ਨਾ ਬਿਲਕੁਲ ਸਹੀ ਕਹਿ ਰਹੇ ਨੇ। ਕਈ ਰਿਸ਼ਤੇ ਤਾਂ ਇਹੋ ਜਿਹੇ ਹੁੰਦੇ ਜੋ ਚਾਹੁੰਦੇ ਹੋਏ ਵੀ ਨਹੀਂ ਛੱਡੇ ਜਾਂਦੇ। ਹੁਣ ਮੈਨੂੰ ਹੀ ਦੇਖ ਲਓ, ਮਾਂ ਪਿਓ ਤੋਂ ਬਿਨਾਂ ਪਲੀ ਹਾਂ। ਮੇਰੇ ਭਰਾ ਭਰਜਾਈ ਹੈ, ਉਹਨਾਂ ਨੇ ਮੈਨੂੰ ਸ਼ੁਰੂ ਤੋਂ ਇੰਨਾ ਵਧੀਆ ਪਾਲਿਆ ਤੇ ਉਹਨਾਂ ਨੂੰ ਥੋੜ੍ਹਾ ਨਾ ਅਸੀਂ ਛੱਡ ਸਕਦੇ ਹਾਂ। ਉਹਨਾਂ ਨੂੰ ਤਾਂ ਰਹਿਣਾ ਹੀ ਪੈਣਾ ਨਾ ਸਾਰੀ ਜ਼ਿੰਦਗੀ।
ਆਲਮੋਸਟ ਸਾਰੇ ਰਿਸ਼ਤੇ ਠੀਕ ਹੋ ਗਏ ਨੇ। ਰਹੀ ਮਾਮਿਆਂ ਦੀ ਗੱਲ, ਤੇ ਮੰਮੀ ਤੁਸੀਂ ਆਪਣੇ ਪੇਕਿਆਂ ਨਾਲ ਨਾ ਆਪ ਨਿਬੇੜੋ। ਮੇਰੇ ਭੈਣ ਭਰਾ ਮੇਰੇ ਨਾਲ ਠੀਕ ਹੈ ਤੇ ਮੇਰੀ ਭਰਜਾਈ ਨਾਲ ਵੀ ਮੇਰਾ ਰਿਸ਼ਤਾ ਸਹੀ ਹੈ ਤੇ ਮੈਂ ਵੀ ਹੁਣ ਇਹਨਾਂ ਨਾਲ ਸਹੀ ਹਾਂ।
ਚਲੋ ਫਿਰ ਵੇਟ ਕਾਹਦੀ ਹੈ ਦੀਦੀ, ਤੁਸੀਂ ਬੈਠੋ ਅੰਦਰ ਤੇ ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਧੰਨਵਾਦ ਭੈਣੇ ਤੇਰਾ ਤੇ ਧੰਨਵਾਦ ਤੇਰਾ, ਕਿਉਂਕਿ ਲਾਪੀ ਦੇ ਫੋਨ ਤੋਂ ਬਾਅਦ ਨਾ ਮੇਰੇ ਦਿਮਾਗ ਤੇ ਬਹੁਤ ਟੈਨਸ਼ਨ ਸੀ, ਕਿਉਂਕਿ ਜੇ ਲਾਪੀ ਦਾ ਘਰ ਖਰਾਬ ਹੋ ਜਾਂਦਾ, ਆਪਾਂ ਦੋਨੋਂ ਗਏ ਸੀਗੇ। ਇਸ ਕਰਕੇ ਹੁਣ ਉਹਦਾ ਘਰ ਠੀਕ ਹੈ ਤੇ ਜਿਹੜੀ ਹਿੰਮਤ ਤੁਸੀਂ ਦੋਨਾਂ ਨੇ ਕੱਲ੍ਹ ਦਿਖਾ ਕੇ ਆਂਦੀ ਹੈ, ਉਹਦੇ ਵਾਸਤੇ ਤੁਹਾਨੂੰ ਦੋਨਾਂ ਨੂੰ ਨਾ ਸਲੂਟ ਕਰਨਾ ਬਣਦਾ ਵੀ ਚਲੋ ਮੇਰੇ ਤੋਂ ਬਿਨਾਂ ਕੋਈ ਕੰਮ ਤਾਂ ਸਹੀ ਲਾਇਆ।
ਵੀਰੇ, ਪਾਸਟ ਦੇ ਵਿੱਚ ਆਪਣੇ ਤੇ ਕਿੰਨੀਆਂ ਮੁਸੀਬਤਾਂ ਸੀਗੀਆਂ, ਆਪਾਂ ਫਿਰ ਵੀ ਹੌਸਲਾ ਦਿਖਾਇਆ ਹੀ ਹੈ ਨਾ, ਤੇ ਆਹ ਹੌਸਲਾ ਮੈਂ ਤੁਹਾਡੇ ਤੋਂ ਹੀ ਸਿੱਖਿਆ, ਤੁਹਾਨੂੰ ਦੇਖ ਦੇਖ ਕੇ ਤਾਂ ਮੈਂ ਵੱਡੀ ਹੋਈ ਹਾਂ। ਨਾਲੇ ਹੁਣ ਇੱਕ ਗੱਲ ਦਾ ਤਾਂ ਪਤਾ ਲੱਗ ਗਿਆ, ਜਿਹੜੀਆਂ ਵੀ ਆਉਣ ਵਾਲੀਆਂ ਅੱਗੇ ਮੁਸ਼ਕਲਾਂ ਨੇ ਨਾ, ਉਹਨਾਂ ਨੂੰ ਮੈਂ ਆਪ ਟੈਕਲ ਕਰ ਸਕਦੀ ਹਾਂ। ਜੇ ਨਾ ਵੀ ਕਰ ਸਕੀ ਤੇ ਫਿਰ ਤੁਸੀਂ ਤਾਂ ਮੇਰੇ ਨਾਲ ਖੜੇ ਹੀ ਹੋ। ਹੁਣ ਪਲੱਸ ਪੁਆਇੰਟ ਇਹ ਹੈ ਕਿ ਮੇਰੀ ਭਾਬੀ ਵੀ ਮੇਰੇ ਨਾਲ ਹੈ।
ਬੰਦੇ ਦੀ ਜ਼ਿੰਦਗੀ 'ਚ ਨਾ ਸੁੱਖ ਦੁੱਖ ਦਾ ਆਉਣਾ ਤਾਂ ਇੱਕ ਰੱਬ ਵੱਲੋਂ ਬਣਾਇਆ ਹੋਇਆ ਇੱਕ ਰੂਲ ਆ। ਜੇ ਦੁੱਖ ਨਹੀਂ ਆਊਗਾ ਨਾ ਤਾਂ ਬੰਦੇ ਨੂੰ ਮਾੜੇ ਟਾਈਮ ਦਾ ਪਤਾ ਨਹੀਂ ਲੱਗੂਗਾ, ਜੇ ਸੁੱਖ ਨਹੀਂ ਆਏਗਾ ਤੇ ਬੰਦੇ ਨੂੰ ਚੰਗੇ ਟਾਈਮ ਦਾ ਨਹੀਂ ਪਤਾ ਲੱਗੇਗਾ। ਇਸ ਲਈ ਨਾ ਰੱਬ ਦੇ ਰੰਗ ਵਿੱਚ ਰਾਜੀ ਰਹਿਣਾ ਚਾਹੀਦਾ। ਜਿੱਦਾਂ ਦੀ ਉਹ ਜ਼ਿੰਦਗੀ ਦਿੰਦਾ ਨਾ, ਉਹਨੂੰ ਖੁਸ਼ੀ-ਖੁਸ਼ੀ ਹੰਢਾਉਣਾ ਚਾਹੀਦਾ।
ਗੱਲ ਤਾਂ ਸਹੀ ਹੈ ਤੇਰੀ, ਕਿਉਂਕਿ ਰੱਬ ਨਾ ਇਨਸਾਨ ਨੂੰ ਸਾਰੀ ਉਮਰ ਖੁਸ਼ ਵੀ ਨਹੀਂ ਰੱਖ ਸਕਦਾ, ਫਿਰ ਬੰਦੇ ਨੂੰ ਹੰਕਾਰ ਹੋ ਜਾਂਦਾ, ਤੇ ਸਾਰੀ ਉਮਰ ਦੁਖੀ ਵੀ ਨਹੀਂ ਰੱਖ ਦਿੰਦਾ, ਫਿਰ ਬੰਦਾ ਰੱਬ ਨੂੰ ਕੋਸਣ ਲੱਗ ਜਾਂਦਾ ਵੀ ਤੈਂ ਮੈਨੂੰ ਕਿਹੋ ਜਿਹੀ ਜ਼ਿੰਦਗੀ ਦਿੱਤੀ ਹੈ। ਇਸ ਕਰਕੇ ਜ਼ਿੰਦਗੀ 'ਚ ਸੁੱਖ ਆਉਣ, ਦੁੱਖ ਆਉਣ, ਉਸ ਵਾਹਿਗੁਰੂ ਦਾ ਹਮੇਸ਼ਾ ਸ਼ੁਕਰ ਕਰਨਾ ਚਾਹੀਦਾ ਵੀ ਤੈਂ ਸਾਨੂੰ ਇੰਨੇ ਜੋਗਾ ਦਾ ਕੀਤਾ ਹੈ, ਅਸੀਂ ਦੁੱਖਾਂ ਨਾਲ ਲੜ ਸਕਦੇ ਹਾਂ, ਤੇ ਤੈਂ ਸਾਨੂੰ ਇੰਨੇ ਜੋਗਾ ਸਮਝਿਆ ਕਿ ਸਾਡੀ ਝੋਲੀ ਖੁਸ਼ੀਆਂ ਪਾਈਆਂ ਨੇ। ਤੇ ਅੱਜ ਤੋਂ ਬਾਅਦ ਆਪਾਂ ਸਾਰੇ ਇੱਕ ਹਾਂ।
ਨਾ ਲਵਪ੍ਰੀਤ, ਅੱਜ ਤਾਂ ਤੈਨੂੰ ਕੌਫੀ ਨਾ ਮੈਂ ਬਣਾ ਕੇ ਪਿਲਾਉਂਗਾ।
ਲੈ, ਏਦਾਂ ਚੰਗਾ ਲੱਗਦਾ ਵਾ? ਜਦੋਂ ਦਾ ਆਪਣਾ ਵਿਆਹ ਹੋਇਆ, ਤੁਸੀਂ ਮੇਰੇ ਹੱਥ ਦਾ ਕੁਝ ਵੀ ਖਾਧਾ ਪੀਤਾ ਨਹੀਂ। ਅੱਜ ਤਾਂ ਕੌਫੀ ਮੈਂ ਬਣਾ ਕੇ ਪਿਆਉਂਗੀ ਤੁਹਾਨੂੰ।
ਨਹੀਂ ਨਹੀਂ ਨਹੀਂ, ਕੌਫੀ ਅੱਜ ਮੈਂ ਹੀ ਬਣਾਉਂਗਾ ਤੇ ਮੈਂ ਹੀ ਪਿਲਾਉਂਗਾ, ਤੁਸੀਂ ਬਣਾਇਓ ਸ਼ਾਮੀ।
ਐਵੇਂ ਮੰਮੀ ਦੇਖੂਗੇ ਤਾਂ ਬੋਲੂਗੇ ਕਿ ਮੇਰੇ ਮੁੰਡੇ ਨੂੰ ਕੰਮ ਲਾਇਆ ਹੋਇਆ।
ਉਹ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਵੋ, ਮੰਮੀ ਨੂੰ ਤਾਂ ਮੈਂ ਆਪੇ ਸਮਝਾ ਦਾਂਗਾ। ਕੌਫੀ ਅੱਜ ਮੈਂ ਹੀ ਬਣਾਉਂਗਾ।
ਲੈ, ਤੁਸੀਂ ਦੋ ਜਣੇ ਇੰਨੇ ਸੋਹਣੇ ਲੱਗਦੇ ਸੀ ਹੱਸਦੇ ਹੋਏ, ਮੈਨੂੰ ਦੇਖ ਕੇ ਚੁੱਪ ਕਿਉਂ ਕਰ ਗਏ?
ਮੰਮੀ, ਹੁਣ ਅਸੀਂ ਦੋਵੇਂ ਨਾ ਏਦਾਂ ਹੀ ਹੱਸਦੇ ਰਵਾਂਗੇ। ਮੈਂ ਨਾ ਪਹਿਲਾਂ ਰਾਹ ਭਟਕ ਗਿਆ ਸੀਗਾ, ਮੈਨੂੰ ਕਿਸੇ ਨੇ ਉਹੀ ਰਸਤੇ ਤੇ ਦੁਬਾਰਾ ਪਾਤਾ। ਹੁਣ ਮੈਂ ਤੇ ਲਵਪ੍ਰੀਤ ਏਦਾਂ ਦੋਵੇਂ ਖੁਸ਼ ਰਵਾਂਗੇ।
ਤਾਂ ਕੱਲ ਤੱਕ ਤਾਂ ਤੂੰ ਇਹਦੇ ਨਾਲ ਨਫ਼ਰਤ ਕਰਦਾ ਸੀ, ਇਹ ਜਿਹਾ ਹੁਣ ਕੀ ਹੋ ਗਿਆ ਜਿਹੜਾ ਤੂੰ ਇਹਨੂੰ ਪਸੰਦ ਕਰਨ ਲੱਗ ਗਿਆ?
ਮੰਮੀ, ਜਿਹੜੀ ਕੁੜੀ ਦਾ ਤੁਹਾਨੂੰ ਡਰ ਸੀਗਾ ਨਾ ਕਿ ਜੇ ਮੈਂ ਉਹਦੇ ਨਾਲ ਵਿਆਹ ਕਰਾ ਲੂੰਗਾ ਉਹ ਮੇਰਾ ਘਰ ਖਰਾਬ ਕਰੂਗੀ, ਉਹੀ ਕੁੜੀ ਨੇ ਮੈਨੂੰ ਸਮਝਾਇਆ ਤੇ ਤਾਂ ਹੀ ਮੈਂ ਤੇ ਲਵਪ੍ਰੀਤ ਅੱਜ ਖੁਸ਼ ਆ।
ਹਾਂਜੀ ਮੰਮੀ ਜੀ, ਉਸ ਦਿਨ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਇਹਨਾਂ ਨੂੰ ਕਿਤੇ ਲੈ ਕੇ ਚੱਲੀ ਆ, ਤੇ ਮੈਂ ਆਪਣੀ ਇਹ ਸਾਰੀ ਗੱਲ ਪਵਨ ਵੀਰੇ ਨਾਲ ਕੀਤੀ ਸੀ ਤੇ ਉਹਨਾਂ ਨੇ ਰੀਆ ਨਾਲ ਕੀਤੀ, ਤੇ ਮੈਂ ਇਹਨਾਂ ਨੂੰ ਪਾਰਕ 'ਚ ਲੈ ਕੇ ਗਈ ਸੀਗੀ ਤੇ ਰੀਆ ਨੇ ਉੱਥੇ ਇਹਨਾਂ ਨੂੰ ਸਾਰਾ ਕੁਝ ਸਮਝਾਤਾ।
ਹਾਂਜੀ ਮੰਮੀ, ਰੀਆ ਨੇ ਮੈਨੂੰ ਇਹੀ ਸਮਝਾਇਆ ਕਿ ਆਪਣੇ ਮਾਪਿਓ ਦੇ ਫੈਸਲੇ ਤੋਂ ਨਾ ਕਦੇ ਬਾਹਰ ਨਹੀਂ ਜਾਣਾ ਚਾਹੀਦਾ, ਕਿਉਂਕਿ ਮਾਪਿਓ ਜੋ ਵੀ ਆਪਣੇ ਬੱਚੇ ਲਈ ਸੋਚਦੇ ਨੇ ਨਾ, ਸਾਰਾ ਕੁਝ ਸਹੀ ਸੋਚਦੇ ਨੇ।
ਨਾਲੇ ਮੰਮੀ ਜੀ, ਰੀਆ ਨੇ ਨਾ ਇਹਨਾਂ ਨੂੰ ਇਹ ਵੀ ਸਮਝਾਇਆ ਕਿ ਜੇ ਤੁਹਾਡੀ ਮੰਮੀ ਨੇ ਤੁਹਾਨੂੰ ਪਾਲ ਕੇ ਇੰਨੇ ਤੋਂ ਇੰਨਾ ਕਰ ਦਿੱਤਾ, ਤੇ ਉਹਨਾਂ ਨੂੰ ਇੰਨਾ ਹੱਕ ਵੀ ਨਹੀਂ ਹੈਗਾ ਕਿ ਉਹ ਤੁਹਾਡੇ ਵਿਆਹ ਦੇ ਚਾਅ ਲਾਡ ਪੂਰੇ ਕਰ ਸਕਣ।
ਮੰਮੀ ਜੀ, ਮੈਂ ਨਾ ਤੁਹਾਡੇ ਕੋਲ ਇਸ ਚੀਜ਼ ਲਈ ਸੋਰੀ ਮੰਗਣਾ ਚਾਹੁੰਦਾ ਕਿ ਮੈਂ ਤੁਹਾਡੇ ਫੈਸਲੇ ਤੋਂ ਬਾਹਰ ਹੋ ਕੇ ਚੱਲਦਾ ਪਿਆ ਸੀਗਾ, ਪਰ ਮੈਨੂੰ ਅੱਜ ਪਤਾ ਲੱਗਿਆ ਮਾਂ ਆਪਣੇ ਬੱਚੇ ਲਈ ਜੋ ਸੋਚਦੀ ਨਾ, ਬਿਲਕੁਲ ਸਹੀ ਸੋਚਦੀ ਨੇ।
ਨਾ ਪੁੱਤ, ਇਹਦੇ ਵਿੱਚ ਨਾ ਗਲਤੀ ਤਾਂ ਕਿਤੇ ਨਾ ਕਿਤੇ ਮੇਰੇ ਕੋਲ ਵੀ ਹੋਈ ਹੈ। ਜਦੋਂ ਤੇਰਾ ਵਿਆਹ ਉਸ ਕੁੜੀ ਨਾਲ ਹੀ ਹੋਣਾ ਸੀ ਤੇ ਫਿਰ ਮੈਂ ਤਾਂ ਤੇਰੇ ਨਾਲ ਧੱਕਾ ਕੀਤਾ ਹੈ ਨਾ।
ਜ਼ਿੰਦਗੀ ਤੂੰ ਜੀਣੀ, ਅੱਗੇ ਵਾਸਤੇ ਤੂੰ ਕੁਛ ਸੋਚਣਾ। ਜੇ ਤੂੰ ਉਹਦੇ ਵੱਲ ਕੁਛ ਰਹਿਣ ਵਾਸਤੇ ਸੋਚਿਆ ਹੋਊਗਾ ਤਾਂ ਕੁਛ ਚੰਗਾ ਹੀ ਸੋਚਿਆ ਹੋਊਗਾ।
ਚਲੋ ਛੱਡੋ ਮੰਮੀ, ਜੋ ਹੋਣਾ ਸੀ ਹੁਣ ਹੋ ਹੀ ਗਿਆ ਵਾ। ਰੀਆ ਆਪਣੇ ਰਸਤੇ, ਮੈਂ ਆਪਣੇ ਰਸਤੇ। ਨਾਲੇ ਲਵਪ੍ਰੀਤ, ਮੈਂ ਤੁਹਾਡੇ ਨੂੰ ਵੀ ਸੋਰੀ ਫੀਲ ਕਰਨਾ ਚਾਹੁੰਦਾ ਵਾਂ, ਕਿਉਂਕਿ ਡੇਢ ਮਹੀਨੇ ਤੋਂ ਨਾ ਮੈਂ ਵੀ ਬੜਾ ਰਫਲੀ ਜਿਹਾ ਚੱਲ ਰਿਹਾ ਸੀ ਤੁਹਾਡੇ ਨਾਲ।
ਮੈਨੂੰ ਨਾ ਇੱਕ ਗੱਲ ਸਮਝ ਆ ਗਈ ਆ ਕਿ ਜੇ ਮਾਂ ਪਿਓ ਆਪਣੀ ਧੀ ਨੂੰ ਇੰਨੀ ਗੱਲ ਕਹਿ ਸਕਦੇ ਨੇ ਕਿ ਤੂੰ ਕਾਲਜ ਤੋਂ ਸਿੱਧਾ ਘਰ ਵਾ, ਤੇ ਇਹ ਗੱਲ ਤੇ ਆਪਣੇ ਮੁੰਡੇ ਨੂੰ ਵੀ ਸਮਝਾ ਸਕਦੇ ਨੇ ਨਾ। ਉਹ ਬੇਗਾਨੀ ਧੀ ਨਾਲ ਇਹ ਕੁਛ ਕਿਉਂ ਕਰਦੇ ਨੇ?
ਹਾਂਜੀ ਮੰਮੀ, ਇਹ ਗੱਲ ਤਾਂ ਮੈਨੂੰ ਵੀ ਸੋਚਣੀ ਚਾਹੀਦੀ ਸੀ। ਜੇ ਮੈਂ ਉੱਥੇ ਕੋਲੇ ਪੜ੍ਹਨ ਜਾ ਰਿਹਾ ਤੇ ਮੈਂ ਆਪਣਾ ਸਾਰਾ ਧਿਆਨ ਪੜ੍ਹਾਈ ਵੱਲ ਲਾਵਾਂ। ਐਵੇਂ ਕਿਸੇ ਵੀ ਕੁੜੀ ਨਾਲ ਪਾਰਕਾਂ 'ਚ ਬਹਿਣਾ ਚੰਗੀ ਗੱਲ ਨਹੀਂ ਹੁੰਦੀ। ਮਾਂ ਪਿਓ ਨੇ ਜਿੱਥੇ ਵਿਆਹ ਕਰਾਉਣਾ, ਚੰਗੀ ਜਗ੍ਹਾ ਹੀ ਕਰਾਉਣਗੇ ਉਹ।
ਹੋ ਸਕੇ ਨਾ ਰੀਆ ਨੂੰ, ਪਵਨ ਨੂੰ ਤੇ ਰਾਧਿਕਾ ਨੂੰ ਇੱਥੇ ਬੁਲਾ ਲਿਓ। ਮੈਂ ਵੀ ਨਾ ਉਹਨਾਂ ਕੋਲੋਂ ਮਾਫੀ ਮੰਗਣਾ ਚਾਹੁੰਦੀ ਹਾਂ, ਕਿਉਂਕਿ ਜਦੋਂ ਉਹ ਰੀਆ ਦਾ ਰਿਸ਼ਤਾ ਲੈ ਕੇ ਆਏ ਸੀ ਨਾ ਮੇਰੇ ਕੋਲ, ਤੇ ਮੈਂ ਉਹਨਾਂ ਨੂੰ ਵੀ ਨਾ ਬੜਾ ਮਾੜਾ ਚੰਗਾ ਬੋਲੀ ਸੀ। ਮੈਨੂੰ ਨਾ ਅੱਜੂ ਦੇ ਵਿਆਹ ਦੀ ਨਾ ਇੰਨੀ ਟੈਨਸ਼ਨ ਸੀਗੀ ਤੇ ਮੈਂ ਨਾ ਉਹਨਾਂ ਦੀ ਕੁੜੀ ਨੂੰ ਵੀ ਬੜਾ ਮਾੜਾ ਚੰਗਾ ਬੋਲ ਗਈ।
ਚਲੋ ਮੰਮੀ ਜੀ, ਜੇ ਉਹਦੇ ਭਰਾ ਭਰਜਾਈ ਇੱਥੇ ਆਏ ਸੀਗੇ ਤੇ ਉਹ ਆਪਣੀ ਭੈਣ ਦੀ ਖੁਸ਼ੀ ਵਾਸਤੇ ਆਏ ਸੀਗੇ। ਬਾਕੀ ਹਾਂ, ਜੇ ਰੀਆ ਨੇ ਗਲਤੀ ਕੀਤੀ ਸੀ ਤੇ ਤੁਹਾਨੂੰ ਉਹਦੇ ਕਰੈਕਟਰ ਤੇ ਉਂਗਲੀ ਨਹੀਂ ਸੀ ਚੱਕਣੀ ਚਾਹੀਦੀ।
ਮੰਮੀ, ਜਿੰਨਾ ਚਿਰ ਆਪਾਂ ਕਿਸੇ ਕੁੜੀ ਨੂੰ ਮਿਲੇ ਹੀ ਨਹੀਂ ਹੈਗੇ, ਆਪਾਂ ਉਹਨੂੰ ਮਾੜਾ ਚੰਗਾ ਕਿਵੇਂ ਬੋਲ ਸਕਦੇ ਹਾਂ? ਨਾਲੇ ਜਿਹੜੀ ਕੁੜੀ ਦਾ ਪਿਓ ਨਾ ਨਾ ਹੋਵੇ, ਉਹਦਾ ਸਾਰਾ ਦੁੱਖ ਉਹਦਾ ਭਰਾ ਹੀ ਸਮਝ ਸਕਦਾ।
ਚਲੋ ਹੁਣ ਨਾ ਮੈਂ ਤੇਰੇ ਕੋਲੋਂ ਵੀ ਮਾਫੀ ਮੰਗਦੀ ਹਾਂ ਤੇ ਪੁੱਤ ਲਵਪ੍ਰੀਤ ਤੇਰੇ ਕੋਲੋਂ ਵੀ ਮਾਫੀ ਮੰਗਦੀ ਹਾਂ। ਤੇ ਹੁਣ ਨਾ ਮੈਨੂੰ ਇਹ ਉਮੀਦ ਹੈ ਵੀ ਆਪਾਂ ਨਾ ਤਿੰਨੋਂ ਜਣੇ ਰਲ ਕੇ ਰਵਾਂਗੇ ਤੇ ਅੱਗੇ ਨਾ ਤਿੰਨ ਤੋਂ ਚਾਰ ਹੋਵਾਂਗੇ।
ਕੋਈ ਨਹੀਂ ਮੰਮੀ, ਉਹ ਰੱਬ ਹੈਗਾ ਹੀ ਆ, ਉਹਨੂੰ ਸਭ ਪਤਾ ਹੁੰਦਾ ਕਿਹੜੇ ਘਰ ਕਦੋਂ ਕਿਹੜੀ ਖੁਸ਼ੀ ਦੇਣੀ ਆ।
ਨਾਲੇ ਮੰਮੀ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀਗੀ ਕਿ ਤੁਸੀਂ ਇਸ ਟੌਪਿਕ ਬਾਰੇ ਨਾ ਮੇਰੇ ਉੱਧਰ ਪੇਕੇ ਘਰ ਗੱਲ ਨਾ ਕਰਿਓ, ਕਿਉਂਕਿ ਉਹਨਾਂ ਨੂੰ ਤੇ ਅੱਗੇ ਮੇਰੀ ਕਿਰਨ ਭੈਣ ਦੀ ਟੈਨਸ਼ਨ ਆ, ਫਿਰ ਐਵੇਂ ਮੇਰੀ ਵੀ ਟੈਨਸ਼ਨ ਲੈਣਗੇ।
ਹਾਂ ਪੁੱਤ, ਮੈਨੂੰ ਪਤਾ ਤੇਰੀ ਭੂਆ ਤੇ ਤੇਰੇ ਪਾਪਾ ਦਾ ਨਾ ਰਿਸ਼ਤਾ ਸਹੀ ਨਹੀਂ ਚੱਲਦਾ ਪਿਆ, ਤੇ ਮੈਨੂੰ ਨਾ ਉਹਨਾਂ ਦੇ ਐਵੇਂ ਰਿਸ਼ਤੇ ਤੇ ਬਲਦੀ ਦਾ ਤੇਲ ਨਹੀਂ ਪਾਉਣਾ ਚਾਹੀਦਾ।
ਬਸ ਹੁਣ ਮੰਮੀ ਜੀ, ਮੇਰੀ ਭੈਣ ਦਾ ਨਾ ਘਰ ਵਸ ਜੇ ਤੇ ਫਿਰ ਤਾਂ ਮੇਰੇ ਮਾਂ ਪਿਓ ਦੀ ਜ਼ਿੰਦਗੀ ਸੌਖੀ ਹੋ ਜਾਣੀ ਆ।
ਚੱਲ ਪੁੱਤ ਕੋਈ ਨਹੀਂ, ਆਪਾਂ ਨਾ ਹੁਣ ਇਹੀ ਗੱਲ ਇੱਥੇ ਦੱਬ ਦੇਣੀ ਹੈ, ਆਪਾਂ ਹੁਣ ਗੱਲ ਬਾਹਰ ਨਹੀਂ ਕੱਢਣੀ। ਚੱਲ ਤੇਰੀ ਕਿਰਨ ਭੈਣ ਦਾ ਨਾ ਘਰ ਛੇਤੀ ਵਸੂਗਾ।
ਮੰਮੀ ਜੀ, ਜੇ ਤੁਸੀਂ ਇਜਾਜ਼ਤ ਦੇਵੋ ਤੇ ਅਸੀਂ ਦੋਨੇ ਜਾਣੇ ਜਾ ਕੇ ਕਿਰਨ ਭੈਣ ਦੇ ਪ੍ਰਾਹੁਣੇ ਨਾਲ ਗੱਲ ਕਰ ਆਈਏ, ਕੀ ਪਤਾ ਸਮਝ ਹੀ ਜਾਣ।
ਕੋਈ ਗੱਲ ਨਹੀਂ ਲਵਪ੍ਰੀਤ, ਤੁਸੀਂ ਫੋਨ ਕਰੋ ਪਵਨ ਵੀਰੇ ਨੂੰ, ਇੱਧਰ ਬੁਲਾ ਲਓ ਉਹਨਾਂ ਨੂੰ, ਅਸੀਂ ਦੋਨੇ ਮਿਲ ਕੇ ਆਪੇ ਉਹਨੂੰ ਮਨਾ ਲਿਆਵਾਂਗੇ।
ਚਲੋ ਉਹ ਤੇ ਠੀਕ ਆ, ਮੈਂ ਵੀਰੇ ਨੂੰ ਬੁਲਾ ਲੈਂਦੀ ਹਾਂ, ਪਰ ਮੰਮੀ ਵੀ ਤੇ ਇਜਾਜ਼ਤ ਦੇਣ ਨਾ ਸਾਨੂੰ ਉੱਧਰ ਜਾਣ ਲਈ।
ਕੋਈ ਨਾ ਪੁੱਤ, ਜੇ ਮੇਰੇ ਪੁੱਤ ਦੇ ਜਾਣ ਨਾਲ ਕਿਸੇ ਦੀ ਧੀ ਦਾ ਘਰ ਵਸਦਾ ਤੇ ਮੈਨੂੰ ਇਹਦੇ 'ਚ ਦਿੱਕਤ ਵੀ ਕੀ ਹੈ? ਕੋਈ ਨਾ ਪੁੱਤ, ਜਿੱਦਾਂ ਇਹ ਕਹਿੰਦੀ ਹੈ ਨਾ ਉੱਦਾਂ ਕਰ ਲਓ।
ਮੰਮੀ, ਮੈਂ ਤੇ ਲਵਪ੍ਰੀਤ ਨਾ ਹੁਣੀ ਕੌਫੀ ਪਿੱਛੇ ਲੜੀ ਜਾਂਦੇ ਸੀ। ਮੈਂ ਕਹਿੰਦਾ ਸੀ ਮੈਂ ਬਣਾਣੀ, ਇਹ ਕਹਿੰਦੇ ਮੈਂ ਬਣਾਣੀ। ਹੁਣ ਆਹ ਘਰ ਵਾਲੀ ਕੌਫੀ ਕੈਂਸਲ, ਅਸੀਂ ਚੱਲੇ ਬਾਹਰ ਪੀਣ। ਤੁਸੀਂ ਦੱਸੋ, ਜਾ ਆਈਏ?
ਪੁੱਤ, ਆ ਨਿੱਕੀਆਂ ਨਿੱਕੀਆਂ ਗੱਲਾਂ ਦੀ ਨਾ ਮੇਰੇ ਕੋਲ ਇਜਾਜ਼ਤ ਨਾ ਲਿਆ ਕਰੋ, ਤੁਹਾਡੀ ਆਪਣੀ ਲਾਈਫ ਹੈ, ਜਿੱਦਾਂ ਮਰਜ਼ੀ ਜੀਓ। ਜੇ ਕਿਸੇ ਦਿਨ ਤੂੰ ਨਿੱਕੀ ਜਿਹੀ ਗੱਲ ਦੀ ਕੋਈ ਮੇਰੇ ਕੋਲ ਇਜਾਜ਼ਤ ਨਾ ਲਿੱਤੀ, ਫਿਰ ਮੈਨੂੰ ਗੁੱਸਾ ਵੀ ਆ ਜਾਣਾ।
ਚਲੋ ਲਵਪ੍ਰੀਤ, ਚੱਲੀਏ ਆਪਾਂ।
ਅੱਜੂ, ਲਵਪ੍ਰੀਤ।